ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi ਰਾਸ਼ੀਫਲ Tv ਦੇ ਉੱਪਰ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦਾ ਅਗਸਤ ਦਾ ਮਹੀਨਾ ਕਿਸ ਤਰ੍ਹਾਂ ਦਾ ਜਾਣ ਵਾਲਾ ਹੈ। ਉਸ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਵੀਡੀਓ ਨੂੰ ਕਲਿੱਕ ਕੀਤਾ ਹੈ, ਵੀਡੀਓ ਨੂੰ ਸੁਣ ਰਹੇ ਹੋ, ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਤੇ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦਾ ਅਗਸਤ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਦੇਖੋ ਦੋਸਤੋ, ਜਿੱਥੋਂ ਤੱਕ ਅਸੀਂ ਸਰਚ ਕੀਤਾ ਹੈ ਤਾਂ ਤੁਹਾਡਾ ਜੋ ਜੁਲਾਈ ਦਾ ਮਹੀਨਾ ਸੀ, ਕਹਿ ਲਓ ਕਿ ਥੋੜ੍ਹੇ ਦਿਨ ਹੀ ਰਹਿ ਗਏ ਸਨ, ਭਾਵ ਕਿ ਇੱਕ ਦਾ ਦੋ ਦਿਨ ਜੁਲਾਈ ਦਾ ਮਹੀਨਾ ਤੁਹਾਡਾ ਪਤੀ ਪਤਨੀ ਦਾ ਲੜਾਈ ਝਗੜੇ ਵਿੱਚ ਬੀਤਿਆ। ਪਤੀ ਪਤਨੀ ਦਾ ਜਾਂ ਕਹਿ ਲਓ ਕਿ ਦੋਸਤਾਂ ਦਾ, ਬਿਜ਼ਨਸ ਪਾਰਟਨਰ ਜਿਹੜੇ ਹਨ, ਸਾਰਿਆਂ ਦੀ ਲੜਾਈ ਝਗੜੇ ਵਿੱਚ ਹੀ ਜੁਲਾਈ ਦਾ ਮਹੀਨਾ ਬੀਤਿਆ ਹੈ। ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜੋ ਵੀ ਲੜਾਈ ਹੋਈ, ਬਸ ਸਿਰ ਪੈਰ ਦੀ ਲੜਾਈ ਹੋਈ ਹੈ। ਜੋ ਵੀ ਗੱਲਾਂ ਹੋਈਆਂ ਹਨ, ਬਿਨਾਂ ਗੱਲ ਤੋਂ ਹੋਈਆਂ ਹਨ। ਭਾਵ ਕਿ ਇੱਕ ਦੂਸਰੇ ਤੋਂ ਅਲੱਗ ਹੋਣ ਦਾ ਤੁਸੀਂ ਫੈਸਲਾ ਕਰ ਲਿਆ। ਹੁਣ ਇੱਥੇ ਇਹ ਸਵਾਲ ਹੈ ਕਿ ਜੁਲਾਈ ਤੇ ਹੁਣ ਅਗਸਤ ਦੇ ਮਹੀਨੇ ਵਿੱਚ ਮੈਰਿਡ ਲਾਈਫ ਜਾਂ ਫਿਰ ਲਵ ਲਾਈਫ ਜਾਂ ਬਿਜ਼ਨਸ ਦਾ ਜਿਹੜਾ ਪਾਰਟਨਰ ਹੈ, ਉਹ ਵੀ ਇਸੇ ਤਰ੍ਹਾਂ ਹੀ ਬੀਤੇਗਾ ਅਗਸਤ ਦਾ ਮਹੀਨਾ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਅਗਸਤ ਦਾ ਮਹੀਨਾ ਇਸ ਤਰ੍ਹਾਂ ਨਹੀਂ ਬੀਤੇਗਾ, ਜ਼ਿਆਦਾ ਚੰਗਾ ਵੀ ਨਹੀਂ ਬੀਤੇਗਾ। ਇਹ ਤੁਹਾਡੀ ਲੜਾਈ ਝਗੜੇ ਜੋ ਹੋਏ ਹਨ, ਇਕੱਲਾ ਹਾਲੇ ਵੀ ਦੇਖ ਰਹੇ ਹਨ, ਉਲਝਣਾਂ ਹਾਲੇ ਵੀ ਦਿਖ ਰਹੀਆਂ ਹਨ, ਪਰ ਪਹਿਲਾਂ ਨਾਲੋਂ ਬੈਟਰ ਹੋਏਗਾ, ਚੰਗਾ ਹੋਏਗਾ, ਪਰ ਬਹੁਤ ਚੰਗਾ ਨਹੀਂ ਹੋਏਗਾ। ਪਹਿਲਾਂ ਨਾਲੋਂ ਵਧੀਆ ਰਹੇਗਾ। ਅਗਸਤ ਦਾ ਮਹੀਨਾ ਗੁੱਸੇ ਦੇ ਵਿੱਚ ਬੀਤੇਗਾ। ਤੁਹਾਡੇ ਪਾਰਟਨਰ ਨੂੰ ਹਾਲੇ ਵੀ ਗੁੱਸਾ ਆਏਗਾ, ਪਰ ਚੇਂਜ ਥੋੜ੍ਹਾ ਬਦਲਾਅ ਵੀ ਹੋਵੇਗਾ। ਜੁਲਾਈ ਮਹੀਨੇ ਵਿੱਚ ਤੁਹਾਨੂੰ ਗੁੱਸਾ ਆ ਰਿਹਾ ਸੀ। ਜੇ ਤੁਸੀਂ ਗੁੱਸੇ ਜੇ ਤੁਸੀਂ ਸ਼ੇਰ ਸੀ ਤਾਂ ਸਾਹਮਣੇ ਵਾਲਾ ਸਵਾ ਸ਼ੇਰ ਸੀ। ਇਸੇ ਤਰ੍ਹਾਂ ਹੀ ਸਿਚੁਏਸ਼ਨ ਲਈ ਸੀ, ਪਰ ਹੁਣ ਤੁਹਾਡੇ ਅੰਦਰ ਸਿਚੁਏਸ਼ਨ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਉਹ ਸਮਝਦਾਰੀ ਤੁਹਾਡੇ ਅੰਦਰ ਆ ਜਾਵੇਗੀ। ਇਸ ਕਰਕੇ ਇਹਨਾਂ ਹਾਲਾਤਾਂ ਨੂੰ ਤੁਸੀਂ ਕੰਟਰੋਲ ਵਿੱਚ ਰੱਖ ਸਕੋਗੇ। ਪਰ ਨਾਲ ਦੀ ਨਾਲ ਤੁਹਾਡੇ ਵਾਸਤੇ ਇੱਕ ਸਲਾਹ ਵੀ ਹੈ ਕਿ ਤੁਸੀਂ ਆਪਣੇ ਪਾਰਟਨਰ ਨੂੰ ਕੋਈ ਵੀ ਐਡਵਾਈਸ ਨਹੀਂ ਦੇਣੀ, ਕੋਈ ਵੀ ਸਲਾਹ ਨਹੀਂ ਦੇਣੀ, ਕਿਉਂਕਿ ਤੁਹਾਡੀ ਸਲਾਹ ਉਹ ਨਹੀਂ ਲੈਣਗੇ। ਸ਼ਾਂਤ ਰਹੋ ਅਗਸਤ ਦੇ ਮਹੀਨੇ ਵਿੱਚ। ਇਹੀ ਤੁਹਾਨੂੰ ਸਲਾਹ ਹੈ ਕਿ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹਨ ਜਿਹਦੇ ਵਿੱਚ ਤੁਸੀਂ ਸਾਵਧਾਨ ਰਹਿਣਾ ਹੈ। ਪਰ ਹੁਣ ਤੁਸੀਂ ਇੱਥੇ ਕਹੋਗੇ ਕਿ ਹੁਣ ਬੁਰਾ ਹੀ ਬੁਰਾ ਦੱਸ ਰਹੇ ਹੋ, ਕੁਝ ਚੰਗਾ ਵੀ ਦੱਸੋ, ਅਸੀਂ ਤਾਂ ਚੰਗਾ ਸੁਣਨ ਦੇ ਲਈ ਆਉਂਦੇ ਹਾਂ। ਦੇਖੋ ਜੀ, ਪਹਿਲਾਂ ਮਿੱਠਾ ਖਿਲਾ ਦਿਓ ਤਾਂ ਮੂੰਹ ਮਿੱਠਾ ਹੋ ਗਿਆ, ਫਿਰ ਬਾਅਦ ਦੇ ਵਿੱਚ ਕੌੜਾ ਖਿਲਾਵਾਂਗੇ ਤਾਂ ਉਹ ਚੰਗਾ ਨਹੀਂ ਲੱਗਦਾ। ਮੂੰਹ ਮਿੱਠਾ ਹੋਣ ਤੋਂ ਬਾਅਦ ਕੌੜਾ ਖਾਣਾ ਤਾਂ ਦਿਲ ਨਹੀਂ ਕਰਦਾ। ਫਟਾਫਟ ਜੇ ਅਸੀਂ ਤੁਹਾਨੂੰ ਮਿੱਠਾ ਕੁਝ ਖਿਲਾ ਦੇਵਾਂਗੇ ਤਾਂ ਫਿਰ ਉਸ ਤੋਂ ਬਾਅਦ ਵਿੱਚ ਤੁਹਾਨੂੰ ਬੋਲੀਏ ਕਿ ਹੁਣ ਕੌੜਾ ਖਾਓ ਤਾਂ ਉਹ ਤੁਸੀਂ ਨਹੀਂ ਖਾਓਗੇ। ਸੋ ਇਸ ਲਈ ਜੁਲਾਈ ਤੋਂ ਅਗਸਤ ਦਾ ਮਹੀਨਾ ਤੁਹਾਡਾ ਚੰਗਾ ਹੀ ਜਾਏਗਾ, ਇਹਦਾ ਗਰੰਟੀ ਹੈ। ਪਰ ਪਹਿਲਾਂ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਚੀਜ਼ਾਂ ਐਸੀਆਂ ਦੱਸ ਦਿੰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਧਿਆਨ ਰੱਖਣਾ ਹੋਵੇਗਾ, ਕਿਉਂਕਿ ਚੰਗੀਆਂ ਚੰਗੀਆਂ ਚੀਜ਼ਾਂ ਪਹਿਲਾਂ ਦੱਸਾਂਗੇ, ਉਹ ਸੁਣ ਕੇ ਤੁਸੀਂ ਆਪਣੀ ਵੀਡੀਓ ਛੱਡ ਕੇ ਚਲੇ ਜਾਓਗੇ, ਜੋ ਕਿ ਮੈਂ ਨਹੀਂ ਚਾਹੁੰਦੀ। ਸਾਵਧਾਨੀਆਂ ਪਹਿਲਾਂ ਸੁਣ ਲਓ ਤਾਂ ਜੋ ਉਸ ਦਾ ਲਾਭ ਹੋਵੇ। ਗ੍ਰਹਿ ਗੋਚਰ ਦੇ ਹਿਸਾਬ ਦੇ ਨਾਲ ਜੋ ਇੱਥੇ ਚੰਗਾ ਦਿਖ ਰਿਹਾ ਹੈ ਉਹ ਤਾਂ ਹੋਣਾ ਹੀ ਹੋਣਾ ਹੈ, ਤੁਹਾਨੂੰ ਉਸ ਦਾ ਲਾਭ ਹੋਵੇਗਾ। ਗ੍ਰਹਿ ਗੋਚਰ ਦੇ ਹਿਸਾਬ ਦੇ ਨਾਲ ਜੋ ਇੱਥੇ ਚੰਗਾ ਦਿਖ ਰਿਹਾ ਹੈ ਉਹ ਤਾਂ ਹੋਵੇਗਾ ਹੀ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖੋ, ਬਿਨਾਂ ਸਕਿਪ ਕੀਤੇ ਦੇਖੋ, ਫਿਰ ਹੀ ਤੁਹਾਨੂੰ ਇਸ ਦਾ ਲਾਭ ਮਿਲੇਗਾ। ਤੁਸੀਂ ਆਪਣੀ ਹੈਲਥ ਅਗਸਤ ਦੇ ਮਹੀਨੇ ਵਿੱਚ ਆਪਣੀ ਹੈਲਥ ਦਾ ਧਿਆਨ ਰੱਖਣਾ ਹੋਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਰ ਦਾ ਦਰਦ, ਮਾਈਗ੍ਰੇਨ ਦੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਤੁਹਾਡੀ ਰਾਸ਼ੀ ਦੇ ਵਿੱਚ ਰਾਹੂ ਵਿਰਾਜਮਾਨ ਹਨ। ਇਸ ਤੋਂ ਇਲਾਵਾ ਇਨਫੈਕਸ਼ਨ ਤੁਹਾਨੂੰ ਅਗਸਤ ਦੇ ਮਹੀਨੇ ਵਿੱਚ ਹੋ ਸਕਦੀ ਹੈ। ਕਿਸੇ ਇਨਫੈਕਸ਼ਨ ਦੇ ਹੋਣ ਦੇ ਕਾਰਨ ਤੁਸੀਂ ਤੁਹਾਡੀ ਕੋਈ ਪੀੜ ਵਾਲੀ ਜਗ੍ਹਾ ਘਰ ਦੇ ਵਿੱਚ ਆਪਣੇ ਕਿਸੇ ਨੂੰ ਸਮਝ ਲਓ ਕਿ ਫੋਰ ਐਗਜ਼ਾਮਪਲ ਜਿਵੇਂ ਕਿਸੇ ਨੂੰ ਖਾਂਸੀ 'ਚ ਕਾਮਯਾਬ ਖਾਂਸੀ, ਜ਼ੁਕਾਮ ਜਾਂ ਸਿਰ ਦਰਦ ਹੈ, ਬੁਖਾਰ ਹੈ, ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆ ਗਏ ਤਾਂ ਤੁਹਾਨੂੰ ਬਹੁਤ ਜਲਦੀ ਇਨਫੈਕਸ਼ਨ ਹੋ ਜਾਵੇਗੀ। ਕਹਿ ਸਕਦੇ ਹੋ ਅਗਸਤ ਦੇ ਮਹੀਨੇ ਵਿੱਚ ਤੁਹਾਨੂੰ ਇਨਫੈਕਸ਼ਨ ਬਹੁਤ ਜਲਦੀ ਪਕੜ ਸਕਦੀ ਹੈ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਣਾ ਹੈ, ਤੁਹਾਡੇ ਵਾਸਤੇ ਇਹ ਬੈਟਰ ਰਹੇਗਾ। ਇਸ ਤੋਂ ਇਲਾਵਾ ਵੀਹ ਅਗਸਤ ਤੋਂ ਬਾਅਦ ਸ਼ੁੱਕਰ ਜੋ ਹੈ ਤੁਹਾਡੀ ਛੇਵੇਂ ਘਰ ਦੇ ਵਿੱਚ ਚਲੇ ਜਾਣਗੇ, ਤਾਂ ਤੁਹਾਨੂੰ ਆਪਣੇ ਮਾਤਾ ਪਿਤਾ ਦੀ ਸਿਹਤ ਦੀ ਚਿੰਤਾ ਹੋ ਸਕਦੀ ਹੈ। ਨਾਨਕੇ ਘਰ ਵਿੱਚ ਤੁਹਾਨੂੰ ਕੋਈ ਬਿਮਾਰ ਹੋਣ ਦੀ ਖਬਰ ਮਿਲ ਸਕਦੀ ਹੈ। ਵੀਹ ਅਗਸਤ ਤੋਂ ਬਾਅਦ ਕਿਸੇ ਮਹਿਲਾ ਅਧਿਕਾਰੀ ਦੇ ਨਾਲ ਜੇ ਤੁਸੀਂ ਜੌਬ ਕਰਦੇ ਹੋ ਤਾਂ ਆਫਿਸ ਵਿੱਚ ਜਾਂਦੇ ਹੋ ਤਾਂ ਕਿਸੇ ਮਹਿਲਾ ਅਧਿਕਾਰੀ ਦੇ ਨਾਲ ਤੁਹਾਡੀ ਬਹਿਸ ਬਸਾਈ ਹੋ ਸਕਦੀ ਹੈ, ਵਾਦ ਵਿਵਾਦ ਹੋ ਸਕਦਾ ਹੈ। ਇਸ ਕਰਕੇ ਤੁਸੀਂ ਟਲ ਸਕਦੇ ਹੋ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਤੁਹਾਨੂੰ ਧਿਆਨ ਦੇਣਾ ਹੋਵੇਗਾ। ਤੁਸੀਂ ਉਹਨਾਂ ਦੇ ਨਾਲ ਕੋਈ ਵੀ ਸਲਾਹ ਮਸ਼ਵਰਾ ਨਾ ਕਰੋ ਤਾਂ ਤੁਹਾਡੇ ਲਈ ਚੰਗਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅੱਠ ਅਗਸਤ ਤੋਂ ਤੁਹਾਡੇ ਖਰਚੇ ਹੋਣ ਵਾਲੇ ਹਨ, ਜ਼ਿਆਦਾ ਹੋਣ ਵਾਲੇ ਹਨ, ਉਸ ਤੋਂ ਜ਼ਿਆਦਾ ਭਾਵ ਕਿ ਬਹੁਤ ਜ਼ਿਆਦਾ ਹੋ ਸਕਦੇ ਹਨ। ਟੈਨਸ਼ਨ ਵੀ ਹੋ ਸਕਦੀ ਹੈ। ਜੇ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਵੇਚਣਾ ਚਾਹੁੰਦੇ ਹੋ ਤਾਂ ਇਹਨਾਂ ਦਿਨਾਂ ਦੇ ਦੌਰਾਨ ਇਹ ਸਭ ਕੰਮ ਕਰੋ, ਕਿਉਂਕਿ ਜੋ ਪ੍ਰਾਪਰਟੀ ਵੇਚੋਗੇ ਤਾਂ ਚੰਗਾ ਤੁਹਾਨੂੰ ਪ੍ਰਾਈਸ ਮਿਲ ਪਾਏਗਾ, ਕਹਿ ਦਿਓ ਤਾਂ ਕਿ ਮਹਿੰਗਾਈ ਮਿਲੇਗੀ। ਥੋੜ੍ਹਾ ਜਿਹਾ ਤੁਹਾਨੂੰ ਇਸ ਦੇ ਵਿੱਚ ਵੀ ਕੈਂਸਲ ਕਰਨਾ, ਜੇ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਵੇਚਣਾ ਚਾਹੁੰਦੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਇਹ ਕੰਮ ਨਾ ਕਰੋ, ਕਿਉਂਕਿ ਜੋ ਪ੍ਰਾਪਰਟੀ ਵੇਚੋਗੇ ਤਾਂ ਤੁਹਾਨੂੰ ਚੰਗਾ ਪ੍ਰਾਈਸ ਨਹੀਂ ਮਿਲੇਗਾ, ਖਰੀਦੋਗੇ ਤਾਂ ਮਹਿੰਗੀ ਮਿਲੇਗੀ। ਥੋੜ੍ਹਾ ਜਿਹਾ ਤੁਹਾਨੂੰ ਇਸ ਕੰਮ ਦੇ ਵਿੱਚ ਇਸ ਨੂੰ ਕੈਂਸਲ ਕਰਨਾ ਹੋਵੇਗਾ। ਸ਼ਨੀ ਤੇ ਮੰਗਲ ਦਾ ਯੋਗ ਬਣ ਰਿਹਾ ਹੈ ਤਾਂ ਫੈਮਿਲੀ ਦੇ ਵਿੱਚ ਥੋੜ੍ਹਾ ਜਿਹਾ ਲੜਾਈ ਝਗੜਾ ਹੋ ਸਕਦਾ ਹੈ। ਉੱਥੇ ਤੁਸੀਂ ਕੀ ਕਰਨਾ ਹੈ, ਸ਼ਾਂਤੀ ਰੱਖਣੀ ਹੈ। ਇਹ ਜੋ ਤੁਹਾਨੂੰ ਡੇਟ ਦਸੀਆਂ ਹਨ ਨੋਟ ਕਰਕੇ ਰੱਖ ਲਓ। ਅੱਠ ਅਗਸਤ ਤੋਂ ਬਾਕੀ ਦਿਨ ਚੰਗੇ ਆ ਸਕਦੇ ਹਨ, ਪ੍ਰਾਪਰਟੀ ਵਗੈਰਾ ਜਿਹੜਾ ਖਰੀਦ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਹੁਣ ਸਾਵਧਾਨੀ ਤੁਹਾਨੂੰ ਦੱਸ ਦਈਏ ਕਿ ਜੋ ਤੁਹਾਡੇ ਨਾਲ ਅਗਸਤ ਦਾ ਮਹੀਨਾ, ਜਿਸ ਤਰ੍ਹਾਂ ਕਿ ਜੁਲਾਈ ਨਾਲੋਂ ਤਾਂ ਅਗਸਤ ਦਾ ਮਹੀਨਾ ਚੰਗਾ ਹੀ ਰਹੇਗਾ, ਇਹ ਤਾਂ ਹੈ। ਸਭ ਤੋਂ ਪਹਿਲਾਂ ਆਪਣੀ ਗੱਲ ਕਰਦੇ ਹਾਂ ਮਨੀ ਦੀ, ਪੈਸੇ ਦੀ, ਕਿਉਂਕਿ ਪੈਸਾ ਬਹੁਤ ਹੀ ਇੰਪੋਰਟੈਂਟ ਹੁੰਦਾ ਹੈ ਲਾਈਫ ਦੇ ਵਿੱਚ। ਤਾਂ ਵੈਸੇ ਵੀ ਦ੍ਰਿਸ਼ਟੀ ਦੇਖੀਏ ਤਾਂ ਅਗਸਤ ਦਾ ਮਹੀਨਾ ਤੁਹਾਡਾ ਬਹੁਤ ਹੀ ਚੰਗਾ ਹੈ, ਸ਼ੁਭ ਹੈ, ਪੈਸਾ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕੁੰਭ ਰਾਸ਼ੀ ਵਾਲਿਆਂ ਦੇ ਲਈ ਕੋਈ ਡੀਲ ਤੁਹਾਡੀ ਕਰੈਕ ਹੋ ਸਕਦੀ ਹੈ, ਕੋਈ ਆਰਡਰ ਤੁਹਾਨੂੰ ਮਿਲ ਸਕਦਾ ਹੈ, ਚੰਗੀ ਸੇਲ ਤੁਹਾਡੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇ ਕੁੰਭ ਰਾਸ਼ੀ ਵਾਲੇ ਜੋ ਸਟੂਡੈਂਟ ਹਨ, ਵਿਦਿਆਰਥੀ ਵਰਗ ਦੀ ਗੱਲ ਕਰੀਏ ਤਾਂ ਸਟੂਡੈਂਟ ਦੇ ਲਈ ਇਹ ਮਹੀਨਾ ਬਹੁਤ ਚੰਗਾ ਹੈ। ਉਹਨਾਂ ਦੇ ਦੇਖੋ ਸੋਲਾਂ ਅਗਸਤ ਤੋਂ ਬਾਅਦ ਜੋ ਜੋ ਡੇਟ ਦੱਸ ਰਹੇ ਹਾਂ ਉਹ ਤੁਹਾਨੂੰ ਤੁਸੀਂ ਨੋਟ ਕਰ ਸਕਦੇ ਹੋ। ਸੋਲਾਂ ਅਗਸਤ ਤੋਂ ਬਾਅਦ ਸਟੂਡੈਂਟਸ ਦੇ ਲਈ ਜੋ ਸਮਾਂ ਹੈ ਬਹੁਤ ਹੀ ਉੱਤਮ ਹੈ, ਲਾਭਦਾਇਕ ਹੈ, ਬਹੁਤ ਹੀ ਚੰਗਾ ਹੈ। ਨੌਕਰੀ ਲੱਗਣ ਦੇ ਚਾਂਸ ਹਨ, ਖਾਸ ਕਰਕੇ ਸਰਕਾਰੀ ਨੌਕਰੀ। ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਉਸੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਤੋਂ ਇਲਾਵਾ ਡੇਟ ਨੋਟ ਕਰੋਗੇ ਚਾਰ ਪੰਜ ਛੇ ਸੱਤ ਤਰੀਕ ਤੋਂ ਲੈ ਕੇ ਇਹਨਾਂ ਦਿਨਾਂ ਦੇ ਵਿੱਚ ਜੇ ਤੁਸੀਂ ਐਗਜ਼ਾਮ ਜਾਂ ਇੰਟਰਵਿਊ ਦੇਣ ਜਾ ਰਹੇ ਹੋ ਤਾਂ ਤਾਂ ਜ਼ਿਆਦਾ ਸਕਸੈਸਫੁਲ ਹੋਣ ਲਈ ਚਾਂਸ ਹਨ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਲੋਕ ਜੋ ਐਗਜ਼ਾਮ ਦੇ ਰਹੇ ਹਨ ਉਹਨਾਂ ਦੇ ਹੋਰ ਵੀ ਜ਼ਿਆਦਾ ਸਕਸੈਸਫੁਲ ਹੋਣ ਦੇ ਚਾਂਸ ਹਨ। ਹੁਣ ਜੋ ਲੋਕ ਸ਼ੇਅਰ ਮਾਰਕੀਟ ਵਿੱਚ ਪੈਸੇ ਲਗਾਉਂਦੇ ਹਨ ਕੁੰਭ ਰਾਸ਼ੀ ਵਾਲੇ, ਤਾਂ ਦੇਖੋ ਨੋਟ ਕਰ ਲਓ, ਗਿਆਰਾਂ ਤੇ ਬਾਰਾਂ ਅਗਸਤ ਦਾ ਦਿਨ ਰਿਜ਼ਲਟ ਦੇ ਲਈ ਬਹੁਤ ਚੰਗਾ ਹੈ। ਚੌਦਾਂ ਤੋਂ ਅਠਾਰਾਂ ਦਾ ਦਿਨ ਇਨਵੈਸਟਮੈਂਟ ਦੇ ਲਈ ਚੰਗਾ ਹੈ ਤੇ ਬਾਈ ਅਗਸਤ ਵੀ ਟਰਨ ਤੇ ਇਨਵੈਸਟਮੈਂਟ ਦੇ ਲਈ ਚੰਗਾ ਹੈ। ਹੁਣ ਜੇ ਤੁਹਾਡਾ ਸੰਤਾਨ ਬਖਸ਼ ਦੀ ਗੱਲ ਕਰੀਏ ਤਾਂ ਸੰਤਾਨ ਨੂੰ ਲੈ ਕੇ ਜੋ ਮਾਤਾ ਪਿਤਾ ਕੁੰਭ ਰਾਸ਼ੀ ਵਾਲੇ ਚਿੰਤਿਤ ਹਨ, ਭਾਵੇਂ ਉਹ ਉਹਨਾਂ ਦੀ ਸਟੱਡੀ ਵਾਸਤੇ ਹੋਣ ਜਾਂ ਉਹਨਾਂ ਦੇ ਬਿਹੇਵੀਅਰ ਵਾਸਤੇ ਹੋਣ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਉਹਨਾਂ ਦੇ ਲਈ ਟੈਨਸ਼ਨ ਦੇ ਵਿੱਚ ਹੋ, ਤੁਹਾਡੇ ਜੋ ਅਗਸਤ ਦੇ ਮਹੀਨੇ ਦੇ ਵਿੱਚ ਚਿੰਤਾਵਾਂ ਦੂਰ ਹੋਣ ਵਾਲੀਆਂ ਹਨ। ਨਾਲ ਹੀ ਨਾਲ ਉਹ ਮਾਤਾ ਪਿਤਾ ਜੋ ਬੇਬੀ ਕਨਸੀਵ ਨਹੀਂ ਕਰ ਪਾ ਰਹੇ, ਅਗਸਤ ਦਾ ਮਹੀਨਾ ਉਹਨਾਂ ਵਾਸਤੇ ਕੋਈ ਖੁਸ਼ਖਬਰੀ ਲੈ ਕੇ ਆ ਸਕਦਾ ਹੈ। ਹੁਣ ਇੱਕ ਖਾਸ ਇੰਪੋਰਟੈਂਟ ਗੱਲ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪ੍ਰਾਪਰਟੀ ਨੂੰ ਲੈ ਕੇ ਕੋਈ ਤੁਹਾਡਾ ਮੈਟਰ ਚੱਲ ਰਿਹਾ ਸੀ ਜਾਂ ਪ੍ਰਾਪਰਟੀ ਲੈਣ ਦੇਣ ਦਾ ਵਿਚਾਰ ਚੱਲ ਰਿਹਾ ਸੀ, ਸੋਚ ਰਹੇ ਸੀ, ਤਾਂ ਇੱਕ ਗੱਲ ਪੱਕੀ ਤੌਰ ਤੇ ਕਹਿ ਸਕਦੇ ਹਾਂ ਕਿ ਪ੍ਰਾਪਰਟੀ ਤੋਂ ਰਿਲੇਟਡ ਕੰਮ, ਜਿਊਲਰੀ ਜਾਂ ਕੱਪੜਾ, ਇਹਨਾਂ ਪੰਜਾਂ ਚੀਜ਼ਾਂ ਦੇ ਵਿੱਚੋਂ ਕੋਈ ਜ਼ਰੂਰੀ ਦੋ ਚੀਜ਼ਾਂ ਪਰਚੇਸ ਕਰਨ ਵਾਲੇ ਹੋ ਅਗਸਤ ਦੇ ਮਹੀਨੇ ਵਿੱਚ, ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਡੇਟ ਜੋ ਪਹਿਲਾਂ ਡੇਟ ਤੁਹਾਨੂੰ ਦੱਸ ਚੁੱਕੀ ਹਾਂ ਉਹਨਾਂ ਨੂੰ ਛੱਡ ਕੇ ਬਾਕੀ ਅਗਸਤ ਦੇ ਮਹੀਨੇ ਵਿੱਚ ਪੰਜਾਂ ਦੇ ਵਿੱਚੋਂ ਦੋ ਚੀਜ਼ਾਂ ਤੁਸੀਂ ਜ਼ਰੂਰ ਕਰੋਗੇ। ਨਾਲ ਦੀ ਨਾਲ ਅਗਸਤ ਦੇ ਮਹੀਨੇ ਦੇ ਵਿੱਚ ਦੱਸ ਦਈਏ ਕਿ ਲਵ ਲਾਈਫ ਤਾਂ ਇੱਥੇ ਆ ਗਿਆ ਕਿ ਤੁਸੀਂ ਕਿਸੇ ਨੂੰ ਦਿਲ ਤੋਂ ਚਾਹੁੰਦੇ ਸੀ ਤਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਣ ਵਾਲੀ ਹੈ। ਇਸ ਤੋਂ ਇਲਾਵਾ ਇੱਕ ਰੁਕਿਆ ਹੋਇਆ ਕੰਮ ਜਿਸ ਦਾ ਤੁਸੀਂ ਰੈਗੂਲਰ ਕੋਸ਼ਿਸ਼ ਕਰ ਰਹੇ ਸੀ, ਬਹੁਤ ਪਿੱਛੇ ਭੱਜ ਰਹੇ ਸੀ, ਚਾਹੁੰਦੇ ਸੀ, ਮਿਹਨਤ ਕਰ ਰਹੇ ਸੀ, ਤਾਂ ਉਹ ਕੰਮ ਅਗਸਤ ਦੇ ਮਹੀਨੇ ਵਿੱਚ ਨਿਸ਼ਚਿਤ ਰੂਪ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਚੀਜ਼ ਹੋਰ ਦੱਸਣਾ ਚਾਹਾਂਗੇ ਕਿ ਪ੍ਰੋਫੈਸ਼ਨਲ ਲਾਈਫ ਵਿੱਚ ਲੋਕੀ ਤੁਹਾਡੇ ਨਾਲ ਸਾਜ਼ਿਸ਼ ਕਰ ਸਕਦੇ ਹਨ, ਆਫਿਸ ਵਿੱਚੋਂ ਤੁਹਾਨੂੰ ਕਢਵਾਉਣ ਦੀ ਕੋਸ਼ਿਸ਼ ਕਰ ਸਕਦੇ ਹਨ, ਤਾਂ ਉਸ ਦਾ ਤੁਸੀਂ ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਹੈ। ਅਗਸਤ ਦਾ ਮਹੀਨਾ ਬਹੁਤ ਹੀ ਚੰਗਾ ਰਹੇਗਾ। ਜਿਹੜੀਆਂ ਨੈਗੇਟਿਵ ਚੀਜ਼ਾਂ ਹੋਣ ਵਾਲੀਆਂ ਹਨ, ਸਾਵਧਾਨੀਆਂ ਰੱਖਣੀਆਂ ਹਨ, ਤਾਂ ਤੁਹਾਨੂੰ ਦੱਸ ਦਿੱਤੀਆਂ ਹਨ। ਐਜੂਕੇਸ਼ਨ, ਪ੍ਰਾਪਰਟੀ, ਪ੍ਰੇਮ ਸੰਬੰਧ, ਸੰਤਾਨ, ਇਸ ਦੇ ਲਈ ਅਗਸਤ ਦਾ ਮਹੀਨਾ ਬਹੁਤ ਹੀ ਚੰਗਾ ਰਹੇਗਾ। ਤਾਂ ਅਗਸਤ ਦਾ ਮਹੀਨਾ ਬਹੁਤ ਹੀ ਲਾਭਦਾਇਕ ਹੈ ਤੁਹਾਨੂੰ। ਕਿਸੇ ਨੂੰ ਮਿਲਣ ਦੇ ਲਈ ਇਹ ਅਗਸਤ ਦਾ ਮਹੀਨਾ ਬਹੁਤ ਚੰਗਾ ਹੈ। ਮੈਰਿਡ ਲਾਈਫ ਵਾਲਿਆਂ ਦੇ ਲਈ ਬਹੁਤ ਵਧੀਆ ਹੈ, ਪਹਿਲਾਂ ਨਾਲੋਂ ਬਿਹਤਰ ਹੋਏਗਾ। ਹੈਲਥ ਨੂੰ ਲੈ ਕੇ ਪਹਿਲਾਂ ਨਾਲੋਂ ਸਥਿਤੀ ਚੰਗੀ ਰਹੇਗੀ। ਤਾਂ ਇਹ ਸੀ ਸਾਡਾ ਕੁੰਭ ਰਾਸ਼ੀ ਵਾਲਿਆਂ ਦਾ ਅਗਸਤ ਦੇ ਮਹੀਨੇ ਦਾ ਰਾਸ਼ੀਫਲ। ਤਾਂ ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ jai mata laxmi devi ji ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।